ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਾਰੇ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਹਾਂਜੀ, ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟੱਲੀ ਵਾਲਾ ਬਟਨ ਨੱਪਣਾ ਨਾ ਭੁੱਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਹਾਂਜੀ, ਕਈ ਘਰਾਂ ਦੇ ਵਿੱਚ ਹੁੰਦਾ ਪੁਰਾਣੀਆਂ ਚੀਜ਼ਾਂ ਨੂੰ ਬੜਾ ਸਾਂਭ ਸਾਂਭ ਕੇ ਰੱਖਿਆ ਜਾਂਦਾ। ਕਈ ਚੀਜ਼ਾਂ ਨੇ ਜਿਹੜੀਆਂ ਸਾਨੂੰ ਨੁਕਸਾਨ ਦੇਣਾ ਸ਼ੁਰੂ ਕਰ ਦਿੰਦੀਆਂ ਨੇ। ਅਸੀਂ ਉਹਨਾਂ ਚੀਜ਼ਾਂ ਨੂੰ ਇਗਨੋਰ ਕਰ ਦਿੰਦੇ ਹਾਂ ਵੀ ਜੀ ਕਈ ਤਾਂ ਘਰ ਦੇ ਵਿੱਚ ਜਿਹੜੇ ਬਜ਼ੁਰਗ ਨੇ ਪੁਰਾਣੀਆਂ ਚੀਜ਼ਾਂ ਸੁੱਟਣ ਨਹੀਂ ਦਿੰਦੇ ਹੈਗੇ, ਉਹਨਾਂ ਦਾ ਉਹਨਾਂ ਨਾਲ ਬਹੁਤ ਲਗਾਓ ਹੁੰਦਾ। ਘਰ ਦੇ ਵਿੱਚ ਪੁਰਾਣੀਆਂ ਤਸਵੀਰਾਂ ਦਾ ਜਿਹੜੀਆਂ ਸਾਲ ਤੋਂ ਜ਼ਿਆਦਾ ਪਈਆਂ ਹੋਣ, ਮਤਲਬ ਜਿਨ੍ਹਾਂ ਨੂੰ ਆਪਾਂ ਕੈਲੰਡਰ ਪੋਸਟ ਕਹਿ ਦਿੰਦੇ ਹਾਂ, ਉਹ ਜ਼ਿਆਦਾ ਚਿਰ ਨਹੀਂ ਰੱਖਣੇ ਚਾਹੀਦੇ। ਕਈ ਵਾਰੀ ਸਾਡਾ ਹੁੰਦਾ ਬੇਮਤਲਬੀਆਂ ਪਰਚੀਆਂ ਘਰ ਦੇ ਵਿੱਚ, ਜਿਵੇਂ ਲਾ ਲਓ ਸਾਲ ਤੋਂ ਬਾਅਦ ਤਾਂ ਬਿੱਲ ਵੀ ਨਹੀਂ ਰੱਖਣੇ ਚਾਹੀਦੇ। ਇੱਕ ਸਾਲ ਤੱਕ ਤੁਸੀਂ ਬਿੱਲ ਸਾਂਭ ਕੇ ਰੱਖ ਲਓ, ਉਸ ਤੋਂ ਜ਼ਿਆਦਾ ਬਿੱਲ ਵੀ ਨਾ ਸਾਂਭ ਕੇ ਰੱਖਿਆ ਕਰੋ, ਭਾਵੇਂ ਉਹ ਕਿਸੇ ਵੀ ਚੀਜ਼ ਦਾ ਜਿਹੜਾ ਮਨਿਆਦੀ ਤੋਂ ਬਿਨਾਂ। ਇੱਕ ਗਰੰਟੀ ਵਾਲੇ ਬਿੱਲ ਨੇ, ਉਹ ਸਾਨੂੰ 5 ਸਾਲ ਰੱਖਣੇ ਪੈਂਦੇ ਨੇ। ਜਿਵੇਂ ਬਿਜਲੀ ਦਾ ਬਿੱਲ ਹੋ ਗਿਆ, ਆੜ੍ਹਤੀਏ ਦਾ ਹਿਸਾਬ ਹੋ ਗਿਆ, ਜਾਂ ਫਿਰ ਕੱਪੜੇ ਲੀੜੇ ਵਾਲੇ ਦਾ ਹੋ ਗਿਆ। ਇਹੋ ਜਿਹੀਆਂ ਚੀਜ਼ਾਂ ਦੀਆਂ ਪਰਚੀਆਂ, ਬਿੱਲ, ਇਹ ਤੁਸੀਂ ਸਾਰਿਆਂ ਨੂੰ ਪਤਾ 6 ਮਹੀਨੇ ਬਾਅਦ ਹਿਸਾਬ ਕਿਤਾਬ ਹੋ ਜਾਂਦਾ, ਪਰਚੀ ਨੂੰ ਸੁੱਟ ਦਿਆ ਕਰੋ। ਫਿਰ ਹੋਰ ਬਹੁਤ ਤਰੀਕੇ ਦੀਆਂ ਚੀਜ਼ਾਂ ਨੇ, ਬੱਚਿਆਂ ਦੇ ਬਿੱਲ, ਬੱਚਿਆਂ ਦੀ ਪੜ੍ਹਾਈ ਦੀ ਫੀਸ ਦੀ ਪਰਚੀ ਜਾਂ ਹੋਰ ਕਈ ਚੀਜ਼ਾਂ ਨੇ, ਯਾਨੀ ਕਾਗਜ਼ ਕਦੇ ਵੀ ਸਾਲ ਤੋਂ ਜ਼ਿਆਦਾ ਨਾ ਰੱਖੋ ਜਿਹਦੀ ਨਹੀਂ ਲੋੜ। ਹਾਂ, ਜਿਹੜੇ ਰਜਿਸਟਰੀਆਂ ਵਗੈਰਾ ਹੁਣ ਸਦੀਆਂ ਪੁਰਾਣਾ ਪਈਆਂ ਰਹਿੰਦੀਆਂ ਨੇ, ਉਹ ਚੀਜ਼ ਵੱਖਰੀ ਹੁੰਦੀ। ਤੁਸੀਂ ਫਿਰ ਕਹੋਗੇ ਜੀ ਰਜਿਸਟਰੀਆਂ ਵੀ ਪਈਆਂ ਨੇ ਸਾਡੇ ਘਰੇ, ਜਾਂ ਸਾਡੇ ਘਰੇ ਜੀ ਪਾਸਪੋਰਟ ਵੀ ਪਏ ਨੇ, ਉਹ ਭਾਈ ਚੀਜ਼ਾਂ ਹੋਰ ਨੇ, ਉਹ ਇੱਕ ਸਰਕਾਰੀ ਤੱਤ ਆ ਤੁਹਾਡੇ ਕੋਲੇ। ਹੁਣ ਆ ਗਏ ਘਰ ਦੇ ਵਿੱਚ ਪੁਰਾਣੇ ਜਿੰਦੇ। ਕਈ ਵਾਰੀ ਤਾਂ ਅਸੀਂ ਗੇਟਾਂ ਨੂੰ ਲਾ ਕੇ ਜਿੰਦਾ ਛੱਡ ਦਿੰਦੇ ਹਾਂ, ਚਾਬੀ ਖੋ ਜਾਂਦੀ ਆ। ਜਿਵੇਂ ਦੋ ਗੇਟ ਨੇ ਤੇ ਇੱਕ ਨੂੰ ਸਰ ਗਿਆ ਜੀ, ਬਸ ਉੱਥੇ ਤਾਂ ਹੁਣ ਸਾਨੂੰ ਲੋੜ ਨਹੀਂ ਪੈਂਦੀ ਖੋਲ੍ਹਣ ਦੀ, ਉਹਨੂੰ ਭਾਈ ਕਟਵਾ ਦਿਓ, ਚਾਬੀ ਖੋ ਗਈ ਜੇ, ਹੈ ਕਿ ਨਹੀਂ? ਨਹੀਂ ਜੇ ਸਰਦਾ ਤਾਂ ਉਹਦਾ ਜਿੰਦਾ ਘੱਟੋ ਘੱਟ ਹਫ਼ਤੇ 'ਚ ਇੱਕ ਵਾਰ ਖੋਲ੍ਹ ਦਿਆ ਕਰੋ। ਕਈ ਵਾਰੀ ਅਸੀਂ ਕੀ ਕਰਦੇ, ਸਾਡਾ ਜਿੰਦਾ ਖਰਾਬ ਹੋਇਆ, ਅਸੀਂ ਉਹਨੂੰ ਉੱਤੇ ਸਾਂਭ ਕੇ ਰੱਖ ਲੈਂਦੇ, ਕਿਤੇ ਕੰਮ ਆ ਜਾਊਗਾ। ਕੰਮ ਕਦੋਂ ਆਉਣਾ? ਜਾਂ ਖਰਾਬ ਹੀ ਹੋ ਗਿਆ, ਕਦੇ ਕੰਮ ਨਹੀਂ ਆਉਣਾ। ਇਹ ਚਾਬੀਆਂ ਦੀ ਵੀ ਲੋਕਾਂ ਨੂੰ ਆਦਤ ਹੁੰਦੀ ਆ, ਇੱਕ ਡੱਬਾ ਲਾ ਲੈਂਦੇ ਨੇ, ਉਹਦੇ ਵਿੱਚ ਪਾ ਪਾ ਰੱਖੀ ਜਾਂਦੇ ਨੇ। ਜਿੰਦੇ ਦੀਆਂ ਚਾਬੀਆਂ ਦੀ ਗੱਲ ਕਰਦੀ ਮੈਂ, ਟਰੈਕਟਰ ਦੀਆਂ ਚਾਬੀਆਂ ਦੀ ਗੱਲ ਨਹੀਂ ਕਰਦੀ। ਫਿਰ ਕਹੋਗੇ ਚਾਬੀਆਂ ਤਾਂ ਹੁੰਦੀਆਂ ਹੀ ਨੇ। ਇਹ ਪੇਚਕਸ, ਪਲਾਸ, ਟਰੈਕਟਰ ਦੀ ਚਾਬੀ ਜਾਂ ਕਿਸੇ ਹੋਰ ਪ੍ਰਕਾਰ ਦੀਆਂ ਚੀਜ਼ਾਂ ਨੇ ਜਿਹੜੀਆਂ ਸਾਡੇ ਘਰੇ, ਉਹਨਾਂ ਨੂੰ ਮੈਂ ਨਹੀਂ ਕਹਿੰਦੀ। ਜਿਹੜੀਆਂ ਸਾਡੇ ਘਰ ਦੇ ਵਿੱਚ ਕੰਮ ਆਉਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ, ਮੈਂ ਉਹਨਾਂ ਦੀ ਗੱਲ ਕਰਦੀ ਹਾਂ।
ਅਸੀਂ ਬਹੁਤ ਇਹਨਾਂ ਚੀਜ਼ਾਂ ਨਾਲ ਲਗਾਓ ਰੱਖਦੇ ਹਾਂ। ਜਾਂ ਪੂਜਾ ਕਰਵਾਈ ਸੀ ਨਾਰੀਅਲ, ਕਈ ਲੋਕਾਂ ਨੂੰ ਆਦਤ ਹੁੰਦੀ ਸਾਂਭ ਕੇ ਰੱਖ ਲਓ ਜੀ, ਇਹ ਤਾਂ ਆਪਣੇ ਪੂਜਾ ਕਰਵਾਈ ਹੋਈ ਆ। ਭਾਈ ਉਹ ਪੂਜਾ ਦਾ ਜਿਹੜਾ ਅਸਰ ਸੀ ਉਹ ਖਤਮ ਹੋ ਗਿਆ। ਉਹਨੂੰ ਵੀ ਜਿਹੜਾ ਤੁਹਾਡੇ ਘਰੇ ਜੇ ਨਾਰੀਅਲ ਪਿਆ ਹਜੇ ਵੀ ਉਹ ਬੰਨ੍ਹਿਆ ਹੋਇਆ ਨਾਰੀਅਲ ਜਾਂ ਖੰਮਣੀ ਨਾਲ ਜਾਂ ਕੱਪੜੇ ਨਾਲ, ਉਹਨੂੰ ਜਲ ਪ੍ਰਵਾਹ ਕਰ ਦਿਓ, ਉਹਨੂੰ ਘਰ ਨਾ ਰੱਖੋ। ਇਹ ਛੋਟੀਆਂ ਛੋਟੀਆਂ ਗੱਲਾਂ ਨੇ ਤੁਹਾਨੂੰ ਬਹੁਤ ਵੱਡੀਆਂ ਵੱਡੀਆਂ ਤਕਲੀਫਾਂ ਦਿੰਦੀਆਂ ਨੇ। ਇੱਕ ਤੁਹਾਡੀ ਇੱਕ ਹੋਰ ਆਦਤ ਹੁੰਦੀ ਆ, ਝਾੜੂ ਘਸ ਗਿਆ, ਝਾੜੂ ਪੋਚੇ ਵਾਲੀ ਕਹਿ ਦਿੰਦੀ ਹੈ ਇਹ ਤਾਂ ਮੈਂ ਆਪਦੇ ਘਰੇ ਲੈ ਜਾਂ ਮੈਡਮ ਜੀ, ਝਾੜੂ ਹੁਣ ਇਹ ਛੋਟਾ ਹੋ ਗਿਆ। ਤੇ ਹਰ ਇੱਕ ਦਾ ਸਹਿਜ ਹੁੰਦਾ, ਅਗਲਾ ਕਹਿੰਦਾ ਜਿਹੜੀ ਚੀਜ਼ ਛੋਟੀ ਹੋ ਗਈ ਜਾਂ ਜਿਹੜੀ ਚੀਜ਼ ਅਸੀਂ ਨਹੀਂ ਵਰਤਣੀ, ਚਲੋ ਕੰਮ ਵਾਲੇ ਨੂੰ ਦੇ ਦਿੰਦੇ ਹਾਂ। ਝਾੜੂ ਕਦੇ ਵੀ ਕੰਮ ਵਾਲੀ ਨੂੰ ਨਾ ਦਿਓ, ਕਿ ਝਾੜੂ ਦੇ ਨਾਲ ਤੁਹਾਡੀ ਕਿਸਮਤ ਚਲੀ ਜਾਣੀ ਆ। ਤੁਸੀਂ ਝਾੜੂ ਨੂੰ ਛੱਤ 'ਤੇ ਰੱਖ ਦਿਓ ਇੱਕ ਪਾਸੇ, ਜਾਂ ਫਿਰ ਉਸ ਝਾੜੂ ਨੂੰ ਕਿਤੇ ਤੁਸੀਂ ਦੱਬ ਸਕਦੇ ਹੋ ਬਾਹਰ ਲਿਜਾ ਕੇ, ਪਰ ਕਿਸੇ ਨੂੰ ਝਾੜੂ ਨਾ ਦਿਓ ਕਦੇ ਵੀ। ਕਿਸੇ ਨੂੰ ਕਈ ਚੀਜ਼ਾਂ ਨੇ ਜਿਹੜੀਆਂ ਨਹੀਂ ਦੇਣ ਵਾਲੀਆਂ। ਸੰਧੂਰ, ਚਾਹੇ ਤੁਸੀਂ ਵਿਆਹ 'ਚ ਗਏ ਹੋ, ਕਿਤੇ ਵੀ ਗਏ ਹੋ, ਤੁਹਾਡੇ ਕੋਲ ਕੋਈ ਸੰਧੂਰ ਮੰਗਦੀ ਆ, ਸੰਧੂਰ ਕਦੇ ਨਾ ਦਿਓ, ਭੁੱਲ ਕੇ ਵੀ ਨਾ ਸੰਧੂਰ ਦਵੋ। ਇੱਕ ਸਿਰ ਦੀ ਚੁੰਨੀ, ਦੋ ਚੀਜ਼ਾਂ ਤਾਂ ਤੁਸੀਂ ਸੁਪਨੇ 'ਚ ਵੀ ਭੁੱਲ ਜਾਓ ਦੇਣੀਆਂ ਲੈਣੀਆਂ। ਮੈਂ ਤਾਂ ਇੱਥੇ ਤੱਕ ਵੀ ਕਹਿੰਦੀ ਹਾਂ, ਪੈਰਾਂ ਦੀ ਚੱਪਲ ਜਦੋਂ ਅਸੀਂ ਅਦਲੀ ਬਦਲੀ ਕਰਦੇ ਹੋ ਤਾਂ ਇਹਦੇ ਨਾਲ ਵੀ ਸਾਨੂੰ ਬਹੁਤ ਪ੍ਰਕਾਰ ਦੀਆਂ ਬਿਮਾਰੀਆਂ ਲੱਗਦੀਆਂ ਨੇ, ਅਸੀਂ ਜਿਨ੍ਹਾਂ ਬਿਮਾਰੀਆਂ ਬਾਰੇ ਜਾਣਿਆ ਹੀ ਨਹੀਂ ਹੁੰਦਾ। ਹੁਣ ਪਸ਼ੂ ਲੈਣ ਜਾਂਦਾ ਇਨਸਾਨ, ਅੱਜ ਦੇ ਯੁੱਗ ਦੀ ਗੱਲ ਦੱਸਦੀ ਹਾਂ ਮੈਂ, ਅਗਲਾ ਮਾਲਕ ਨੂੰ ਕਹਿ ਦਿੰਦਾ ਆਹ ਜੀ ਜਿਹੜਾ ਸੰਗਲ ਆ ਜਾਂ ਇਹਦੇ ਗਲ ਦੇ ਵਿੱਚ ਸੰਗਲ ਪਾਇਆ ਜਾਂ ਜਿਹੜੀ ਨਵੀਂ ਪਾਉਂਦੇ ਨੇ ਮੂਹਰੀ, ਇਹ ਸਾਨੂੰ ਦੇ ਜਾਓ, ਤੁਹਾਡੇ ਕੋਲ ਤਾਂ ਹੱਥ 'ਚ ਹੈਗੀ ਆ, ਤੁਸੀਂ ਇਹ ਪਾ ਲਓ। ਪਰ ਜਦੋਂ ਤੁਹਾਡੇ ਕੋਲੋਂ ਸੰਗਲ ਹੀ ਲਾਹ ਲਿਆ ਪਸ਼ੂ ਦਾ, ਤੁਹਾਡੇ ਪੱਲੇ ਕੀ ਪੈਣਾ? ਕੱਖ ਵੀ ਨਹੀਂ। ਉਹ ਅਗਲੇ ਨੇ ਅਸਲੀ ਚੀਜ਼ ਆਪਦੇ ਘਰੇ ਰੱਖ ਲਈ ਆ, ਤੁਹਾਨੂੰ ਪਤਾ ਵੀ ਨਹੀਂ ਲੱਗਿਆ ਹੈਗਾ, ਤੁਹਾਨੂੰ ਗੱਲਾਂ ਵਿੱਚ ਲੈ ਕੇ ਉਹਨੇ ਸੰਗਲ ਰੱਖ ਲਿਆ। ਕਹਿੰਦੇ ਨਹੀਂ ਹੁੰਦੇ, ਜਿਹਦੇ ਹੱਥ ਲਗਾਮ ਉਹਦਾ ਸਾਰਾ ਕੁਝ ਉਹਦੇ ਵੱਸ 'ਚ ਹੁੰਦਾ। ਦੇਖੋ, ਜਦ ਕਦੇ ਵੀ ਪਸ਼ੂ ਲੈਣ ਜਾਣਾ ਤਾਂ ਕਦੇ ਵੀ ਭੁੱਲ ਕੇ ਵੀ ਸੰਗਲ ਅਗਲੇ ਦੇ ਘਰੇ ਨਾ ਛੱਡੋ। ਜੇ ਅਗਲਾ ਕਹਿੰਦਾ ਵੀ ਅਸੀਂ ਸੰਗਲ ਨਵਾਂ ਵਾ, ਤਾਂ ਅਗਲੇ ਨੂੰ ਪੈਸੇ ਦੇ ਦਿਓ ਸੰਗਲ ਦੇ, ਵੀ ਲੈ ਭਾਈ ਜੀ ਜ਼ਿਆਦਾ ਔਖਾ 10-20 ਰੁਪਈਏ ਲੈ ਲੈ। ਅੱਵਲ ਤਾਂ ਰੁਪਈਏ ਵੀ ਨਹੀਂ ਦੇਣ ਦੀ ਲੋੜ ਹੈਗੀ। ਸੰਗਲ ਗਲ 'ਚ ਪਾਇਆ ਜਿਹੜਾ ਪਸ਼ੂ ਦੇ, ਕਦੇ ਵੀ ਅਗਲੇ ਮਾਲਕ ਦੇ ਘਰੇ ਨਾ ਛੱਡ ਕੇ ਆਓ। ਇਹ ਇੱਕ ਬਚਨ ਦਾਅਵਾ ਵਾਅਦਾ ਕਰੋ ਪੱਕਾ। ਅਤੇ ਬਾਕੀ ਰਹੀ ਗੱਲ, ਸਾਡੇ ਲੋਕਾਂ ਨੂੰ ਆਦਤ ਹੁੰਦੀ ਹੈ ਜਿਹੜੀ ਚੀਜ਼ ਅਸੀਂ ਖਾਣੀ ਹੈ ਗਿਟਕਾਂ, ਉਹ ਅਸੀਂ ਕੂੜੇ ਤੋਂ ਬਾਹਰ ਸੁੱਟ ਦਿੰਦੇ ਹਾਂ, ਸੜਕ 'ਤੇ ਪਈਆਂ ਨੇ ਉੱਥੇ। ਉਹ ਕਦੇ ਵੀ ਖਾਧੀ ਹੋਈ ਗਿਟਕ, ਚਾਹੇ ਉਹ ਅੰਬ ਦੀ ਹੈ, ਚਾਹੇ ਉਹ ਬੇਰ ਦੀ ਆ, ਚਾਹੇ ਉਹ ਜਾਮਣ ਦੀ ਆ, ਕਿਸੇ ਵੀ ਚੀਜ਼ ਦੀ ਗਿਟਕ ਆ, ਜਾਂ ਤਾਂ ਉਹਨੂੰ ਜਲ ਪ੍ਰਵਾਹ ਕਰੋ, ਨਹੀਂ ਫਿਰ ਉਹਨੂੰ ਘਰ ਦੇ ਵਿੱਚ ਕਟੋਆ ਪੱਟੋ ਮਿੱਟੀ ਦਾ, ਕੱਚੀ ਕਿਤੇ ਨਾ ਕਿਤੇ ਹੁੰਦੀ, ਉਹਦੇ ਵਿੱਚ ਦੱਬ ਦਿਓ। ਤੁਹਾਡੀ ਖਾਧੀ ਹੋਈ ਗਿਟਕ ਦੇ ਉੱਤੋਂ ਤੁਹਾਡਾ ਉਹਨੂੰ ਲਵ ਲੱਗਿਆ ਹੋਇਆ, ਤੁਹਾਡੇ ਜਿਹੜੇ ਉਹਦੇ ਨਾਲ ਲੱਗੇ ਹੋਏ ਨੇ ਲਵ ਦੇ ਨਾਲ, ਉਹਦੇ ਉੱਤੋਂ ਵੀ ਲੋਕੀ ਇਹੋ ਜਿਹਾ ਟੂਣਾ ਜ਼ਬਰਦਸਤ ਕਰਦੇ ਨੇ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਹੈਗਾ। ਉਹ ਅਗਲੇ ਨੇ ਗਿਟਕ ਚੱਕਣੀ ਆ, ਚੱਕਣ ਤੋਂ ਬਾਅਦ ਤੰਤਰਿਕਾਂ ਕੋਲ ਲੈ ਜਾਂਦੇ ਨੇ, ਉੱਥੋਂ ਫਿਰ ਉਹ ਸਾਰਾ ਕੁਝ ਤੁਹਾਡੇ ਘਰ 'ਤੇ ਚਾਲੂ ਹੋ ਜਾਂਦਾ ਵਾ। ਗੱਲਾਂ ਤਾਂ ਛੋਟੀਆਂ ਛੋਟੀਆਂ ਨੇ, ਪਰ ਇਹਨਾਂ ਦੇ ਨੁਕਸਾਨ ਬਹੁਤ ਹੀ ਵੱਡੇ ਵੱਡੇ ਨੇ। ਮੈਂ ਅੱਗੇ ਵੀ ਇੱਕ ਵੀਡੀਓ 'ਚ ਪਾਇਆ ਸੀ ਵੀ ਆਪਦਾ ਕੱਪੜਾ ਕਦੇ ਕਿਸੇ ਨੂੰ ਨਾ ਦੇਵੋ। ਫਿਰ ਪੁੱਛਿਆ ਗਿਆ ਸੀ ਸਵਾਲ ਵੀ ਅਸੀਂ ਉਹਨਾਂ ਦਾ ਕੀ ਕਰੀਏ? ਕੱਪੜਾ ਦਵੋ, ਦੇਣਾ ਕਿਹੜੇ ਢੰਗ ਨਾਲ? ਪਹਿਲਾਂ ਤਾਂ ਉਸ ਕੱਪੜੇ ਨੂੰ ਨੂਣ ਵਾਲੇ ਪਾਣੀ 'ਚ ਡੋਬ ਕੇ ਰੱਖੋ, ਫਿਰ ਉਹਨੂੰ ਸਰਫ 'ਚ ਧੋਵੋ, ਫਿਰ ਉਹਨੂੰ 24 ਘੰਟੇ ਲਈ ਜਾਂ 12 ਘੰਟੇ ਲਈ ਡਟੋਲ 'ਚ ਰੱਖੋ। ਜਿਹੜੇ ਤੁਹਾਡੇ ਸਰੀਰ ਦੇ ਤੱਤ ਸੀ, ਜਰਾਸੀਮ ਸੀ, ਉਹ ਸਾਰੇ ਖਤਮ ਹੋ ਗਏ। ਜਿਹਦੇ ਉੱਤੋਂ ਅਗਲੇ ਨੇ ਜਾਦੂ ਟੂਣਾ ਕਰਨਾ, ਉਹਦੇ ਵਿੱਚ ਤੁਹਾਡਾ ਕੁਛ ਨਹੀਂ ਰਿਹਾ ਹੁਣ। ਤੁਹਾਡੇ ਸਰੀਰ ਦੇ, ਇੱਕ ਆਪਣੇ ਸਰੀਰ ਦੇ ਅੰਸ਼ ਹੁੰਦੇ ਨੇ, ਉਹ ਆਪਣੇ ਕੱਪੜਿਆਂ 'ਚ ਹੁੰਦੇ ਨੇ। ਤੁਹਾਡੇ ਜਿਹੜੇ ਸਰੀਰ ਦੇ ਅੰਸ਼ ਸੀ, ਚੰਗੇ ਜਾਂ ਮਾੜੇ ਕੁਛ ਵੀ ਸੀ, ਖਤਮ ਹੋ ਗਏ। ਹੁਣ ਤੁਸੀਂ ਅਗਲੇ ਨੂੰ ਕੱਪੜਾ ਦੇਤਾ, ਅਗਲੇ ਤੋਂ ਭਾਵੇਂ ਅਗਲਾ 100-200 ਰੁਪਈਆ ਲੈ ਕੇ ਜਾਵੇ, ਪਰ ਤੁਹਾਡੇ ਉੱਤੇ ਜਾਦੂ ਟੂਣਾ ਨਹੀਂ ਚੱਲੂਗਾ। ਅਗਰ ਤੁਸੀਂ ਕੱਪੜਾ ਉਵੇਂ ਫੜਾਤਾ, ਤੁਹਾਡੇ ਬੱਚਿਆਂ 'ਤੇ, ਤੁਹਾਡੇ 'ਤੇ ਜਾਦੂ ਟੂਣਾ ਚੱਲੂਗਾ। ਅੱਗੇ ਵੀ ਮੈਂ ਕਿਹਾ ਸੀ ਵੀ ਕੱਪੜਾ ਨਾ ਦਿਓ। ਕੱਪੜਾ ਦੇਣ ਦਾ ਇਹੀ ਰੀਜਨ ਆ, ਹੋਰ ਕੁਛ ਨਹੀਂ ਹੈਗਾ। ਬਾਕੀ ਇੱਕ ਗੱਲ ਹੋਰ, ਤੁਹਾਡੇ ਬੱਚੇ ਪੜ੍ਹਾਈ ਨੂੰ ਤੇਜ਼ ਨੇ, ਬਹੁਤ ਪੜ੍ਹਦੇ ਨੇ। ਅਚਾਨਕ ਕੋਈ ਬੱਚਾ ਆਇਆ, ਆਹ ਦੇਖੋ ਜਿਵੇਂ ਆਹ ਪੈੱਨ ਪਿਆ, ਇਹ ਆਦਤ ਹੁੰਦੀ ਸਾਨੂੰ ਟੇਬਲਾਂ 'ਤੇ ਪੈੱਨ ਰੱਖਣ ਦੀ, ਹਰ ਇੱਕ ਨੂੰ ਆਦਤ ਹੁੰਦੀ ਹੈ। ਉਹਨੇ ਪੈੱਨ ਲੈ ਜਾਣਾ, ਤੁਹਾਨੂੰ ਪਤਾ ਵੀ ਲੱਗਾ, ਜਾਂ ਉਹਦੀ ਮੰਮੀ ਨੇ ਲੈ ਜਾਣਾ, ਕਿ ਉਹ ਮੰਮੀ ਉਹਦੀ ਪੁੱਛੇ ਹੀ ਕਿਸੇ ਕੋਲੋਂ, ਉਹਨੂੰ ਕਿਸੇ ਨੇ ਦੱਸਤਾ ਵੀ ਜਿਹੜਾ ਬੱਚਾ ਪੜ੍ਹਾਈ ਦੇ ਵਿੱਚ ਹੁਸ਼ਿਆਰ ਉਹਦਾ ਪੈੱਨ ਚੱਕ ਲਓ। ਤੁਸੀਂ ਉਹਦਾ ਪੈੱਨ ਲੈ ਆਂਦਾ, ਲੈ ਗਈ ਅਗਲੀ, ਅਤੇ ਤੁਹਾਡਾ ਬੱਚਾ ਵੀਕ ਹੋਣਾ ਪੜ੍ਹਾਈ ਦੇ ਵਿੱਚ ਸ਼ੁਰੂ ਹੋ ਗਿਆ। ਇੱਕ ਹੋਰ ਗੱਲ ਆ, ਇਹ ਕਾਪੀਆਂ ਕਿਤਾਬਾਂ ਦਾ ਲੈਣਾ ਦੇਣਾ, ਉਹਦੇ ਉੱਤੇ ਵੀ ਤੱਤ ਕ੍ਰਿਤ ਬਹੁਤ ਕੁਝ ਹੁੰਦਾ, ਤੁਹਾਡਾ ਬੱਚਾ ਬਿਲਕੁਲ ਹੀ ਪੜ੍ਹਨੋਂ ਹਟ ਜਾਊਗਾ। ਅਗਲੇ ਨੂੰ ਬੱਚੇ ਨੂੰ ਇਹ ਕਹੋ ਵੀ ਅਸੀਂ ਮੋਬਾਇਲ ਰਾਹੀਂ ਭੇਜ ਦਿੰਦੇ ਹਾਂ। ਅੱਜ ਕੱਲ੍ਹ ਤਾਂ ਬੜਾ ਸੌਖਾ ਜਿਹਾ ਤਰੀਕਾ, ਅਤੇ ਮੋਬਾਇਲ 'ਚ ਫੋਟੋ ਖਿੱਚੋ ਅਤੇ ਅਗਲੇ ਦੇ ਘਰੇ ਭੇਜ ਦਿਓ। ਪਰ ਕਦੇ ਵੀ ਕਾਪੀ ਕਿਤਾਬ ਅਗਲੇ ਨੂੰ ਨਾ ਦਿਓ। ਪੈੱਨ ਬੱਚੇ ਦੀ ਚੀਜ਼ ਤਾਂ ਖਾਸ ਤੌਰ 'ਤੇ ਨਾ ਦੇਵੋ, ਕੋਈ ਵੀ ਤੁਹਾਡੇ ਬੱਚੇ ਦੀ ਚੀਜ਼ ਆ। ਜਿੰਨਾ ਤੁਸੀਂ ਬੱਚੇ ਦੀਆਂ ਚੀਜ਼ਾਂ ਜ਼ਿਆਦਾ ਦੇਵੋਗੇ, ਉਨਾ ਹੀ ਤੁਹਾਡੇ ਬੱਚੇ ਵਿਗੜਨਗੇ। ਬਾਕੀ ਰਹੀ ਅੱਜ ਕੱਲ੍ਹ ਖਾਣ ਪੀਣ 'ਤੇ ਡਿਪੈਂਡ ਗੱਲ ਹੈ। ਅਸੀਂ ਬੱਚਿਆਂ ਨੂੰ ਇੱਕ ਸਟੋਨ ਬਣਾਓ ਵੀ ਕਦੇ ਵੀ ਕਿਸੇ ਦੀ ਘਰ ਦੀ ਚੀਜ਼ ਨਾ ਖਾ।
ਬੱਚਿਆਂ ਨੂੰ ਇੱਕ ਲਾਲਚ ਦਿੱਤਾ ਜਾਂਦਾ, ਅੱਜ ਥੋੜ੍ਹਾ ਤੇ ਕੱਲ੍ਹ ਨੂੰ ਬਹੁਤ। ਬੱਚੇ ਨੂੰ ਪੈਸੇ ਨਾਲ ਵੀ ਪੱਟਦੀ ਹੈ ਦੁਨੀਆ। ਹੌਲੀ ਹੌਲੀ ਬੱਚਾ ਉਹਨਾਂ ਦਾ ਹੀ ਹੋ ਜਾਂਦਾ, ਤੁਹਾਡਾ ਰੁੱਖ ਜਮਾਂ ਹੀ ਤੋੜ ਦੂਗਾ। ਜੇ ਅਸੀਂ ਬੱਚੇ ਨੂੰ ਪਹਿਲਾਂ ਤੇ ਸਟਾਉਨ ਕਰਾਂਗੇ ਵੀ ਬੱਚੇ ਕਿਸ ਤੋਂ ਚੀਜ਼ ਨਾ ਲੈ ਕੇ ਖਾਈਂ, ਬੱਚੇ ਕਿਸ ਤੋਂ ਪੈਸਾ ਨਾ ਲਈਂ, ਹੋ ਸਕਦਾ ਬੱਚੇ ਦੇ ਤੁਹਾਡੀ ਰੋਜ਼ ਦੀ ਗੱਲ ਕਹੀ ਹੋਈ ਕਿਤੇ ਨਾ ਕਿਤੇ ਕੰਮ ਕਰ ਜਾਵੇ। ਕਿ ਬੱਚੇ ਜਿਹੜੇ ਹੁੰਦੇ ਨੇ ਇਹ ਲਾਲਚੀ ਔਰ ਚੰਚਲ ਹੁੰਦੇ ਨੇ। ਇਹਨਾਂ ਨੂੰ ਹਮੇਸ਼ਾ ਹਰ ਇੱਕ ਉਹੀ ਬੰਦਾ ਪਿਆਰਾ ਲੱਗਦਾ ਜਿਹੜਾ ਇਹਨਾਂ ਨੂੰ ਪੱਟੂਗਾ, ਜਿਹੜਾ ਇਹਨਾਂ ਨੂੰ ਸਮਝਾਊਗਾ ਨਾ, ਉਹਦੇ ਨਾਲ ਤਾਂ ਬੱਚੇ ਵੈਰ ਬੰਨ੍ਹ ਲੈਂਦੇ ਨੇ। ਇਹ ਗੱਲ ਮੰਨਣ ਵਾਲੀ ਹੈ, ਤੁਹਾਡੇ ਨਾਲ ਵੀ ਇਸ ਤਰ੍ਹਾਂ ਹੁੰਦਾ ਵਾ। ਮੈਂ ਇਹ ਵੀ ਦੱਸੂੰਗੀ ਬੱਚਿਆਂ ਨੂੰ ਕਿਵੇਂ ਤੁਸੀਂ ਆਪਦੇ ਕਾਬੂ 'ਚ ਕਰਨਾ। ਪਹਿਲਾਂ ਵੀ ਇੱਕ ਮੈਂ ਵੀਡੀਓ ਪਾਈ ਸੀ, ਮੈਂ ਇਹ ਵੀ ਵਿਸਤਾਰ ਦੇ ਨਾਲ ਦੱਸੂ ਤੁਹਾਡੇ ਬੱਚੇ ਤੁਹਾਡੇ ਆਗਿਆਕਾਰੀ, ਤੁਹਾਡਾ ਕਹਿਣਾ ਕਿਵੇਂ ਮੰਨਣਗੇ, ਤੁਸੀਂ ਬੱਚਿਆਂ ਦੀ ਲਾਗ ਡੋਰ ਕਿਵੇਂ ਸਾਂਭਣੀ ਹੈ। ਅੱਜ ਕੱਲ੍ਹ ਤਾਂ ਵੈਸੇ ਕੈਮਰੇ ਵੀ ਆ ਰਹੇ ਨੇ, ਪਰ ਕੈਮਰੇ ਕੀ ਕਰਨਗੇ? ਹੁਣ ਬੱਚੇ ਨੂੰ ਆਪਾਂ ਐਨਕ ਲੈਤੀ, ਬੱਚੇ ਨੇ ਆਪਦੀ ਜੇਬ 'ਚ ਪਾ ਲਈ, ਤੁਸੀਂ ਕੀ ਕਰੋਗੇ? ਹੁਣ ਘੜੀ ਦੇਤੀ ਆਪਾਂ ਬੱਚੇ ਨੂੰ ਲਾਉਣ ਨੂੰ ਕੈਮਰੇ ਵਾਲੀ, ਚੱਲ ਅੱਜ ਕੱਲ੍ਹ ਕਹਿੰਦੇ ਨੇ ਵੀ ਸੇਫਟੀ 'ਚ ਕੁਛ ਵੀ ਹੈ। ਕਈ ਵਾਰੀ ਘੜੀ ਵੀ ਬੱਚੇ ਲਾਹ ਕੇ ਜੇਬ 'ਚ ਪਾ ਲੈਂਦੇ ਨੇ, ਬੱਚੇ ਵੀ ਹੁਸ਼ਿਆਰ ਬਹੁਤ ਨੇ ਅੱਜ ਕੱਲ੍ਹ ਦੇ। ਲੋਕਟ ਵੀ ਕਈ ਕਿੱਥੇ ਕਿੱਥੇ ਆਪਾਂ ਬੱਚੇ ਦੀ ਰੱਖਿਆ ਨਹੀਂ ਕਰ ਸਕਦੇ। ਮੈਂ ਤੁਹਾਨੂੰ ਬੱਚਿਆਂ ਦਾ ਰਕਸ਼ਾ ਕਵਚ ਦੂੰਗੀ। ਤੁਸੀਂ ਜਿੰਨਾ ਚਿਰ ਬੱਚੇ ਬਾਹਰ ਨੇ ਉਨਾ ਚਿਰ ਉਸ ਦਾ ਜਾਪ ਕਰ ਲਿਓ, ਜਾਂ ਫਿਰ ਇੱਕ ਜੰਤਰ ਬਣਾ ਕੇ ਉਸ ਨੂੰ ਚਾਂਦੀ ਦੇ ਤਵੀਤ ਵਿੱਚ ਪਾ ਦਿਓ। ਛੋਟਾ ਜਿਹਾ ਕੰਮ ਕਰਨਾ, ਕਰਨਾ ਤੁਸੀਂ ਆ, ਸੁੱਖ ਵੀ ਤੁਸੀਂ ਪਾਉਣਾ। ਕਿ ਬੱਚੇ ਜਿਹੜੇ ਨੇ ਚੰਚਲ ਨੇ, ਅੱਜ ਕੱਲ੍ਹ ਸਾਡੀ ਪੀੜ੍ਹੀ, ਸਾਡਾ ਜਿਹੜਾ ਨਿਉ ਆ ਬੱਚੇ ਨੇ, ਜੇ ਇਹੀ ਖਰਾਬ ਹੋ ਗਏ ਤਾਂ ਸਾਡਾ ਸਾਰਾ ਘਰ ਹੀ ਖਰਾਬ ਹੈ ਕਿ ਨਹੀਂ? ਛੋਟੀ ਛੋਟੀਆਂ ਗੱਲਾਂ। ਅੱਛਾ ਜੀ।